ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਅੱਜ ਜਿਹੜਾ ਮੁਸਲਮਾਨ ਭਾਈਚਾਰੇ ਦਾ ਇੱਕ ਪਵਿੱਤਰ ਤਿਉਹਾਰ ਹੈਗਾ, ਜਿਹੜਾ ਮਦੀਨਾ ਮਸਜਿਦ ਹੈਗੀ ਹੈ, ਜਿਹੜੀ ਭੋਆ ਹਲਕੇ ਦੇ ਵਿੱਚ ਪੈਂਦੀ ਹੈ। ਤਸਵੀਰਾਂ ਦਿਖਾਵਾਂਗੇ, ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ ਹੈਗੀਆਂ ਈਦ ਉਲ ਜ਼ੁਹਾ ਜਿਹੜਾ ਤਿਉਹਾਰ ਹੈਗਾ, ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਦੇਖ ਸਕਦੇ ਹੋ, ਇੱਥੇ ਗੁੱਜਰ ਭਾਈਚਾਰਾ, ਮੁਸਲਿਮ ਭਾਈਚਾਰਾ ਸਾਰਾ ਇਕੱਠਾ ਹੋਇਆ, ਨਮਾਜ਼ ਕੀਤੀ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਦੇਸ਼ ਦੀ ਲਈ ਜਿਹੜੀ ਹੈ ਸੁੱਖ ਸ਼ਾਂਤੀ ਮੰਗੀ ਜਾ ਰਹੀ ਹੈ। ਛੋਟੇ ਛੋਟੇ ਬੱਚੇ ਨੇ, ਇੱਕ ਦੂਸਰੇ ਨੂੰ ਗਲੇ ਲਗਾ ਕੇ ਈਦ ਦੀਆਂ ਮੁਬਾਰਕਾਂ ਦੇ ਰਹੇ ਨੇ। ਗੱਲਬਾਤ ਸੁਣਾਵਾਂਗੇ ਇਹਨਾਂ ਨਾਲ, ਕੀ ਇਹਨਾਂ ਦਾ ਮੈਸੇਜ ਹੈਗਾ ਇਸ ਤਿਉਹਾਰ ਨੂੰ ਲੈ ਕੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ, ਨਮਸਕਾਰ। ਮੈਂ ਮੁਹੰਮਦ ਸ਼ਫੀ ਚੇਚੀ, ਮੁਸਲਿਮ ਰਾਸ਼ਟਰੀ ਮੰਚ ਸੰਯੋਜਕ ਪੰਜਾਬ। ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਸਾਡੇ ਸਾਲ ਦੇ ਵਿੱਚ ਦੋ ਈਦਾਂ ਹੁੰਦੀਆਂ ਨੇ। ਇੱਕ ਹੁੰਦੀ ਹੈ ਈਦ ਉਲ ਫਿਤਰ, 30 ਰੋਜ਼ੇ ਤੋਂ ਬਾਅਦ ਈਦ ਉਲ ਫਿਤਰ ਆਉਂਦੀ ਹੈ, ਔਰ ਇਹ ਹੈ ਈਦ ਉਲ ਦੁਹਾ, ਇਹ ਕੁਰਬਾਨੀ ਕੀਤੀ ਜਾਂਦੀ ਹੈ ਅੱਜ ਦੇ ਦਿਨ। ਨਾਲੇ ਜ਼ੁਲ ਹਜ ਸਾਡਾ ਸਾਲ ਦੇ ਵਿੱਚ ਸਾਊਦੀ ਅਰਬ ਦੇ ਵਿੱਚ ਇੱਕ ਸਾਲ ਦੇ ਵਿੱਚ ਇੱਕ ਵਾਰੀ ਹਜ ਹੁੰਦਾ ਹੈ ਔਰ ਬਹੁਤ ਵੱਡਾ ਦਿਨ ਹੈ ਸਾਡਾ। ਤੇ ਮੈਂ ਅੱਜ ਦੇ ਦਿਨ ਤੇ ਪੂਰੇ ਦੇਸ਼ ਨੂੰ ਔਰ ਪੂਰੇ ਵਰਲਡ ਨੂੰ ਬਹੁਤ ਬਹੁਤ ਮੁਬਾਰਕ, ਈਦ ਮੁਬਾਰਕ ਦੀ ਦੇਣਾ ਹਾਂ। ਤਹਿ ਦਿਲ ਤੋਂ ਸਾਰਿਆਂ ਨੂੰ, ਹਿੰਦੂ, ਮੁਸਲਿਮ, ਸਿੱਖ, ਈਸਾਈ ਔਰ ਮੁਸਲਮਾਨ ਜਿੰਨੇ ਭਾਈ ਨੇ, ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ ਦੇਣਾ ਹਾਂ।
ਅੱਜ ਈਦਗਾਹ ਆਸਾ ਬਾਨੋ ਦੇ ਵਿੱਚ ਈਦ ਉਲ ਜ਼ੁਹਾ ਦੀ ਨਮਾਜ਼ ਅਦਾ ਕੀਤੀ ਗਈ। ਮੈਂ ਇਸ ਈਦ ਦੇ ਮੌਕੇ ਤੇ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਗੁੱਜਰ ਸਮਾਜ ਕਲਿਆਣ ਸਭਾ ਵੱਲੋਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਈਦ ਦੀ ਮੁਬਾਰਕਬਾਦ ਦੇਣਾ। ਮੇਰੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ।
ਸਰ, ਅੱਜ ਮਦੀਨਾ ਮਸਜਿਦ ਦੇ ਵਿੱਚ ਈਦ ਉਲ ਅਜ਼ਹਾ ਦੀ ਨਮਾਜ਼ ਜੋ ਅਦਾ ਕੀਤੀ ਗਈ ਔਰ ਆਪਣੇ ਮੁਲਕ ਤੇ ਅਮਨ ਦੀ ਸ਼ਾਂਤੀ ਲਈ ਦੁਆ ਵੀ ਕੀਤੀ ਗਈ। ਔਰ ਇਹਦੇ ਨਾਲ ਨਾਲ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਔਰ ਪਹਿਲਗਾਮ ਦੇ ਵਿੱਚ ਜੋ ਜ਼ੁਲਮ ਔਰ ਸਿਤਮ ਹੋਇਆ ਹੈ, ਮੈਂ ਉਹਦੇ ਵਾਸਤੇ ਬੜੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ ਔਰ ਉਹਦੇ ਨਾਲ ਨਾਲ ਖੁਸ਼ੀ ਦੇ ਨਾਲ ਇੱਕ ਗਮ ਦੀ ਜੋ ਲਹਿਰ ਹੈ, ਉਹ ਸਾਡੇ ਸਮਾਜ ਦੇ ਵਿੱਚ ਛਾਈ ਹੋਈ ਹੈ। ਜੈ ਹਿੰਦ, ਜੈ ਭਾਰਤ।